ਉਹ ਸਾਈਕਲ ਆ ਗਈ। ਇੱਥੇ ਕਰ ਲਾ ਲਾਲਾ ਬੰਨੇ ਕਿੱਦਾਂ ਹੀ।
ਭਾਲੇ ਨਹੀਂ ਆਏ।
ਭਾਲੇ ਹੋਣਾ ਯਾਰ, ਵਿਆਹ ਗਿਆ ਈ ਉਹ। ਚਲੋ। ਨਾਲ ਆਏ ਨਹੀਂ ਕੋਈ ਜ਼ਿਆਦਾ।
ਨਹੀਂ ਆਏ ਨਹੀਂ, ਮੈਂ ਕਿਹਾ ਮੱਥਾ ਟੇਕਣ।
ਇਹਨਾਂ ਨਹੀਂ ਟੇਕਣਾ, ਪੁੱਛ ਲਓ ਤੇ ਟੇਕਣਾ।
ਲੱਗੂਗਾ ਸਾਨੂੰ।
ਲਿਖੋ ਜੀ।
ਉਹ ਤਾਂ ਕੋਈ ਚੱਕਰ ਨਹੀਂ,
ਪਿੱਛੇ ਪੈਂਡਿੰਗ ਦੋਏ ਪਰ ਪੈਂਡਿੰਗ।
ਚੱਲਦੇ ਆ ਬਾਈ।
ਐਂਟਰੀ ਐਂਟਰੀ ਦਾ ਦੇ ਕੇ ਹੀ ਜਾਵਾਂਗੇ ਯਾਰ।
ਉਹ ਤਾਂ ਕੋਈ ਚੱਕਰ ਨਹੀਂ।
ਲਿਖ ਲਿਓ ਇੱਕ ਮਿੰਟ। ਚੱਲ ਖਾ। ਗੁਰਸ਼ਰਨ ਸੰਧੂ।
ਉਹ ਦੂਜਾ ਡਿੱਗ ਪਿਆ ਥੱਲੇ।
ਅੱਠ ਸੌ ਪਚਵੰਜਾ, ਪਿੰਡ ਬਾਸਰ ਕੇ। ਜੀ ਕਿਹੜਾ ਹੈ ਜੀ?
ਬਾਬਾ ਰਾਮਦਾਸ ਕਲੱਬ।
ਪ੍ਰਧਾਨ ਜੀ।
ਬਵੰਜਾ ਦਸ। ਇਹ ਜਿਹੜਾ ਟਰੈਕਟਰ ਜਿਹੜਾ ਟਰਾਲੀ ਪਾਓ ਜੀ ਜਲਦੀ ਦੇ ਨਾਲ, ਬੇਨਤੀ ਆ, ਟਰਾਲੀ ਪਾਓ ਕਰਾ ਜਲਦੀ।
ਇੱਕ ਚਮਕੌਰ ਸਾਹਿਬ ਵਾਲਾ ਲੰਮਾ ਟਰੈਕਟਰ ਰੇਸ ਚੁੱਕ ਜਾਂਦੇ।
ਜ਼ਿਆਦਾ ਹੀ ਕਟਵਾ ਮੋੜ ਯਕਦਮ ਪੈ ਗਏ, ਅਗਲੇ ਬੰਨੇ ਚੱਕਰ ਵਧਾ ਜਾਂਦਾ ਸੀ ਟਰੈਕਟਰ।
ਮੁੜਦਾ ਨਹੀਂ ਹੁੰਦਾ ਉਹ ਟਰੈਕਟਰ, ਫੇਰ ਵੀ ਲਮਾਨ ਜਾਂਦੀ ਟਰੈਕਟਰ ਪੀਕਾ ਫੜ ਜਾਂਦੀ।
ਦਸ ਗੇਰ ਚ ਤੁਰਿਆ ਆਉਂਦਾ
ਗੇਂਦ ਦੇ ਵਿੱਚ ਸੋਹਣਾ ਭਰਾ ਵਾਸ ਨਹੀਂ ਚੱਲਦਾ।
ਟਰੈਕਟਰ ਫਾਰਮਰ ਵਾਲੇ ਨਹੀਂ ਆਏ
ਹਨਾ, ਉਹਦਾ ਨੰਬਰ ਪੱਕਾ ਸੀ।
ਪੁਰਾਣੀ ਇਹਨੂੰ ਜਿਹਨੂੰ ਆਂਦੇ ਨਾ ਪੁਰਾਣੀ, ਫੇਰ ਇਹਨੂੰ ਇੱਕ ਉਹ
ਉਹ ਕਾਲਿਆਂ ਜੇ ਲੀੜੇ ਵਾਲੇ ਕਾਤੋਂ
ਬਾਉਂਸਰ ਲੜਾਈ ਝਗੜਾ ਉਹ ਤੇ ਲੱਗੇ ਗੇਟ।
ਹੈਲੋ, ਇਹ ਜਿਹੜੇ ਟਰੈਕਟਰ ਦਾ ਮੈਚ ਆ ਉਹ ਨੇੜੇ ਲੈ ਕੇ ਆਓ ਤੇ ਆ ਟਰਾਲੀ ਇਕੱਠੀ ਆਪਾਂ ਮੇਰੇ ਵੀਰਾਂ ਨੂੰ ਬੇਨਤੀ ਆ।
ਉਹ ਚਾਬੀ
ਔਰ ਕਹਿੰਦੇ ਚੱਕ ਰਮੇਸ਼ ਪਹਿਲਾ ਨੰਬਰ ਕਰਤਾ ਕਹਿੰਦੇ ਸੌ ਦਿੱਤਾ ਜਾਏਗਾ।
ਆ ਗਿਆ ਉਹ ਅੱਖ ਗਿਆ
ਚੱਕ ਰਮੇਸ਼ ਵਾਲਿਆਂ ਦੀ ਵੱਖਰੀ ਗੱਲ ਵੇਖਿਆ ਉਹ ਕੀ ਮਤਲਬ ਕਹਿੰਦੇ ਜੇ ਪਹਿਲਾ ਕਰਦਾ ਤਾਂ ਪਚਵੰਜਾ ਸੌ ਦਿੱਤਾ ਜਾਣਾ। ਜਿਹੜਾ ਪੱਖਾ ਜੀਵਾ ਹੋਵੇਗਾ ਜਿਹੜਾ ਗੁਰਦਾਸਪੁਰ ਸਾਡੇ ਮਾਝੇ ਦੇ ਏਰੀਏ ਦੇ ਵਿੱਚ ਪੁੱਜਿਆ।
ਨਹੀਂ ਉਹਨੂੰ ਜਾਂਦਾ ਜਿਹੜਾ।
ਪੈਸੇ ਲੈ ਕੇ ਜਾਊਗਾ ਉਹ।
ਪੈਸੇ ਲੈ ਲੂ ਇਹ ਤੋਂ
ਜ਼ੀਰੋ ਪੰਜਾਹ ਕਿੰਨੇ ਕੁ ਬਾਹਰ ਚੱਲਦਾ।
ਯਾਰ।
ਉਧਰ ਆਪਾਂ ਨੂੰ ਦੀ ਜ਼ਰੂਰਤ ਹੈ ਤੇ ਤਰੀਕੇ ਦੀ ਜਿਹੜੀ ਜ਼ਰੂਰਤ ਹੈ ਮੈਂ ਕਿ ਬਹੁਤ ਸਾਰੇ ਮਾਣ ਕਰਦੇ ਆ ਪਰਮਜੀਤ ਸਰਪੰਚ ਔਰ ਜਗਜੀਤ ਕੈਨੇਡਾ
ਹੈ ਕਿ ਨਹੀਂ ਬਾਬਾ ਸਹੀ?
ਝੰਡੇ ਵਾਲਿਆਂ ਦਾ ਫੇਰ ਕਹਿੰਦੇ ਮੇਰੇ ਵੀਰੋ, ਔਰ ਕਹਿੰਦੇ ਇੱਥੇ ਕਾ ਕੇ ਗੱਲ ਹੋਰ ਬਣ ਜਾਂਦੀ ਆ। ਇਹ ਡੇਂਜਰ ਏਰੀਆ ਬਣ ਜਾਂਦਾ ਇੱਥੇ ਆ ਕੇ, ਡੇਂਜਰ ਏਰੀਆ ਬਣ
ਖਤਮ ਕਹਾਣੀ ਖਤਮ।
ਮੈਚ ਹੁਣ ਤੱਕ ਦੇ ਇਹ ਟਰਾਲੀ ਖਿੱਚ ਮੁਕਾਬਲੇ ਦੇ ਇਤਿਹਾਸ ਦੇ ਵਿੱਚ ਹੈ। ਇੱਕ ਮਿੰਟ ਆਓ ਜੀ। ਸਾਡਾ ਸੇਨਾ ਕਾਲੜਾ ਜੀ ਤੇ ਜੱਜ ਵੀਰ ਇਕਵੰਜਾ ਸੌ ਦੇ ਮਾਣ ਕਰਨਗੇ ਤੇ ਪਹਿਲੇ ਵਾਲੇ ਵੀਰ ਨੂੰ। ਓਏ ਇਹਦੇ ਰਵੀ ਮਾਨ ਕਰਦਾ, ਇਹਦੇ ਸਕੂਟਰ ਮਾਨ ਕਰਦਾ, ਇਹਦੇ ਅਰਥ ਹਾਂਸ ਮਾਨ ਕਰਦਾ। ਉਹ ਦਰਸ਼ਕੋ ਦੇਖੋ ਦੇਖੋ, ਉਹ ਪਿੰਡਾ ਜਾਂਦਾ, ਉਹ ਪਿੰਡਾ ਕਪਲਾਰ ਵਾਲਾ ਜਾਂਦਾ ਜੱਗਿਆ।
ਡੰਡ ਲਾ
ਉਹ ਲੋਕਾਂ ਨੂੰ ਨਜ਼ਾਰਾ ਆਊਗਾ, ਉਹ ਸਵਾਦ ਆਊਗਾ, ਹੁਣ ਲੋਕਾਂ ਨੂੰ ਨਜ਼ਾਰਾ ਆਊਗਾ, ਹੁਣ ਬੱਬੂ ਘਾਟ ਬਣਾਊਗਾ। ਉਹ ਬਿੰਦਾ ਕਿਸੇ ਗੱਲ ਨਹੀਂ ਆਇਆ ਐਡੀ ਦੂਰ, ਉਹ ਕਿਸੇ ਗੱਲ ਨਾਲ ਹੀ ਪੁੱਜਿਆ। ਉਹ ਕਿਸੇ ਗੱਲ ਨਹੀਂ ਇਕਵੰਜਾ ਸੌ ਦੇਣਾ ਸੇਰੇ ਕਾਲੜੇ ਨੇ। ਉਹ ਤਾੜੀ ਤੂੜੀ। ਸੰਗਤ ਖੁਸ਼ ਆ ਮੇਰੇ ਵੀਰੋ, ਅੱਜ ਕਹਿੰਦੇ ਸਾਰੀ ਸੰਗਤ ਖੁਸ਼ ਆ, ਬਹੁਤ ਵੱਡਾ ਧੰਨਵਾਦ ਆ। ਆਓ ਕਿਹੜਾ ਜਲਦੀ ਦੇ ਨਾਲ ਟਰੈਕਟਰ ਵੀਰਾ ਜੀ ਆਪਾਂ ਲੈ ਆਈਏ ਮੈਦਾਨ ਦੇ ਵਿੱਚ। ਅਗਲਾ ਲਓ ਸਾਹਮਣੇ,
ਹਾਏ ਹਾਏ ਓਏ ਓਏ, ਕਿਹੜਾ ਪੰਗਾ ਲੈ ਲਿਆ ਉਹ ਸੰਧੂਆ? ਇਹ ਕਿਹੜੀ ਟਰਾਲੀ ਦਾ ਪੰਗਾ ਲੈ ਲਿਆ ਤੇ ਕਿਹੜੀ ਟਰਾਲੀ ਦਾ ਪੰਗਾ ਲੈ ਲਿਆ? ਮੈਂ ਕਰਕੇ ਅੱਗੇ ਲੱਗਿਆ, ਮੈਂ ਕਰਕੇ ਅੱਗੇ ਲੱਗਿਆ।
ਹਾਏ ਮੇਰੇ ਰੱਬਾ, ਬਸ ਬਣ ਗਈ ਗੱਲ। ਇਹੀ ਜਦੋਂ ਬੰਦ ਹੋ ਜਾਂਦਾ ਟਰੈਕਟਰ, ਫੇਰ ਔਖਾ ਹੋ ਜਾਂਦਾ।
ਬਾਬਾ ਜੇਸੀਬੀ ਜਸ਼ਨ ਸੈਦੋ, ਉਹ ਵੀ ਆਏ ਹੋਏ ਆ, ਇਹਨਾਂ ਦਾ ਵੀ ਧੰਨਵਾਦ ਆ।
ਮੁਕਾਬਲੇ ਤੋਂ ਲਿਆ ਇਹਨਾਂ ਜਿੱਤ ਤੇ ਹੁਣ ਚੱਲੇ ਘਰ ਨੂੰ।
ਲਾਈਟਾਂ ਲੂਟਾਂ ਬੰਦ ਕਰ ਦੇ, ਬੰਦ ਕਰ ਦੇ ਲਾਈਟਾਂ।
ਬਸ ਠੀਕ ਆ।